ਸ਼ੀਨਾ ਜੀ ਅੱਜ ਤੁਸੀਂ ਮੋਤਲਾ ਪਿੰਡ ਪਹੁੰਚੇ ਹੋ ਕੀ ਕਹਿਣਾ ਚਾਹੁੰਦੇ ਹੋ ਅੱਜ ਸਹਾਇਤਾ ਰਾਸ਼ੀ ਦਿੱਤੀ ਗਈ ਹੈ ਕਿਸਾਨਾਂ ਦੇ ਚਿਹਰਿਆਂ ਤੇ ਖੁਸ਼ੀ ਦਿਖਾਈ ਦੇ ਰਹੀ ਹੈ ਕੀ ਕਹਿਣਾ ਚਾਹੁੰਦੇ ਹੋ ਜੀ ਅਸੀਂ ਜੀ ਸਾਡੇ ਵੱਲੋਂ ਇੱਕ ਫੈਸਲਾ ਕੀਤਾ ਗਿਆ ਸੀ ਕਿ ਅਸੀਂ ਇੱਕ ਪਿੰਡ ਜਿਹੜਾ ਹਰਸ਼ਾ ਸ਼ੀਨਾ ਵੱਲੋਂ ਗੋਦ ਲਵਾਂਗੇ ਉਸੇ ਲੜੀ ਨੂੰ ਚਲਦਿਆਂ ਸਾਡੇ ਨਗਰ ਵੱਲੋਂ ਸਾਡੇ ਗੁਰਦੁਆਰਾ ਸਾਹਿਬ ਧੰਨ ਧੰਨ ਬਾਬਾ ਜਗਤ ਸਿੰਘ ਜੀ ਦਾ ਤਪ ਸਥਾਨ ਬਾਬਾ ਜੀ ਕੁੱਲੀ ਵਿਖੇ ਖੰਡਪੜ ਸਾਹਿਬ ਕਰਾਇਆ ਗਿਆ ਭੋਗ ਪਏ ਅਰਦਾਸ ਕੀਤੀ ਮਹਾਪੁਰਸ਼ਾਂ ਦੀ ਹਾਜ਼ਰੀ ਚ ਉੱਥੇ ਗ੍ਰਾਈ ਇਕੱਠੀ ਕੀਤੀ ਗਈ ਜੀਚ ਦਾਸ ਵੱਲੋਂ 11 ਲੱਖ ਦੀ ਸੇਵਾ ਤੇ ਸਮੁੱਚੇ ਪਿੰਡ ਵੱਲੋਂ ਜਿਹੜਾ ਸੀ ਕਰੀਬ 25 ਲੱਖ ਰੁਪਏ ਇਕੱਠਾ ਹੋਇਆ ਬਾਕੀ ਭੈਣ ਭਰਾਵਾਂ ਵੱਲੋਂ ਜਿਹੜਾ ਸੀ ਹੋਰ ਜਿਹੜੇ ਬਾਹਰ ਦੇਸ਼ਾਂ ਵਿਦੇਸ਼ਾਂ ਚ ਬੈਠੇ ਉਹਨਾਂ ਵੱਲੋਂ ਕਾਫੀ ਵੱਡਾ ਸੰਯੋਗ ਸੀ ਕਰੀਬ 50 ਲੱਖ ਰੁਪਏ ਦੀ ਗ੍ਰਾਈ ਜਿਹੜੀ ਆ ਸਾਡੇ ਨਗਰ ਵੱਲੋਂ ਕੀਤੀ ਗਈ ਸੀ ਸਾਡੇ ਜਿਹੜੇ ਪਿੰਡਾਂ ਦੀ ਇਹ ਪੰਚਾਇਤਾਂ ਟੀਮ ਆ ਸਾਡੀ ਉਹਨਾਂ ਨੇ ਜਾ ਕੇ ਮੌਕੇ ਤੇ ਦੋਹਾਂ ਹਲਕਿਆਂ ਦੇ ਵਿੱਚ ਜਾ ਕੇ ਵੇਖਿਆ ਵੀ ਸਭ ਤੋਂ ਵੱਧ ਨੁਕਸਾਨ ਕਿਸ ਪਿੰਡ ਦਾ ਹੋਇਆ ਅਸੀਂ ਮੈਂ ਦਾਸ ਆਪ ਨਾਲ ਇਥੋਂ ਡੇਰੇ ਬਾਬੇ ਨਾਨਕ ਤੱਕ ਗਏ ਆ ਸਾਰੇ ਪਿੰਡਾਂ ਵਿੱਚ ਘੁੰਮੇ ਆ ਆ ਉਦੋਂ ਵੀ ਮੋਤਲਾ ਪਿੰਡ ਜਿਹੜਾ ਸੀ ਸਭ ਤੋਂ ਵੱਧ ਪਾਣੀ ਇੱਥੇ ਸੀ ਅੱਜ ਸਾਰੇ ਜਗ੍ਹਾ ਤੇ ਮੈਂ ਸਮਝਦਾ ਪਾਣੀ ਉੱਤਰ ਗਿਆ ਮੋਤਲਾ ਪਿੰਡ ਅੱਜ ਵੀ ਜਿਹੜਾ ਆ ਉਹ ਪਾਣੀ ਦੇ ਕਾਫੀ ਰਕਬਾ ਇਹਨਾਂ ਦਾ ਜਿਹੜਾ ਆ ਅੱਜ ਵੀ ਪਾਣੀ ਦੇ ਮਾਰ ਹੇਟਿਆ ਉੱਥੇ ਕਣਕ ਵੀ ਨਹੀਂ ਬੀਜੀ ਜਾਣੀ ਫਿਰ ਸਮੁੱਚੀ ਟੀਮ ਵੱਲੋਂ ਫੈਸਲਾ ਕੀਤਾ ਗਿਆ ਵੀ ਆਪਾਂ ਪੂਰੇ ਨਗਰ ਨੂੰ 3-3000 ਰੁਪਿਆ ਜਿਹੜਾ ਪੂਰ ਪਰ ਏਕੜ ਜਿਹੜਾ ਆ ਉਹ ਆਪਾਂ ਜਿਹੜਾ ਰਾਸ਼ੀ ਜਿਹੜੀ ਆ ਉਹ ਆਪਾਂ ਵੰਡੀ ਆ ਪੂਰੇ ਨਗਰ ਨੂੰ ਅੱਜ ਇੱਥੇ ਇਕੱਠਾ ਕੀਤਾ ਗਿਆ ਜੇ ਕੋਈ ਭੈਣ ਭਰਾ ਰਹਿ ਗਿਆ ਅੱਜ ਨਹੀਂ ਆ ਸਕਿਆ ਉਹ ਸਾਡੀ ਟੀਮ ਪ੍ਰੋਪਰ ਇੱਥੇ ਬੈਠੀ ਆ ਉਹਦੇ ਨਾਲ ਉਹ رابطہ ਕਰ ਉਹਨੂੰ ਮਿਲ ਸਕਦਾ ਸਮੁੱਚੇ ਨਗਰ ਨੂੰ 3-3000 ਰੁਪਿਆ ਏਕੜ ਅੱਜ ਜਿਹੜਾ ਵਾ ਉਹ ਦਿੱਤਾ ਹੈ ਭੈਣ ਭਰਾਵਾਂ ਦੇ ਸਹਿਯੋਗ ਨਾਲ ਤੇ ਉਹ ਤੋਂ ਬਾਅਦ ਜਿੱਥੇ ਕਣਕ ਨਹੀਂ ਬੀਜੀ ਜਾਊਗੀ ਉੱਥੇ 5-5000 ਦਾ ਨਗਰਵلوں ਐਲਾਨ ਕੀਤਾ ਗਿਆ ਵੀ ਉਸ ਰਕਬੇ ਨੂੰ ਫੇਰ 5-5000 ਰੁਪਏ ਜਿਹੜਾ ਪ੍ਰਤੀ ਏਕੜ ਦਿੱਤਾ ਜਾ। ਕੀ ਕਹਿਣਾ ਚਾਹੋਗੇ ਅੱਜ ਤੁਸੀਂ ਗੁਰਸ਼ਰਨ ਸ਼ੀਨਾਹੋਰਾ ਦੀ ਟੀਮ ਨਾਲ ਪਹੁੰਚੇ ਹੋ ਇੱਥੇ ਵੰਡੇ ਗਏ ਆ ਤੁਹਾਡੇ ਵੱਲੋਂ ਕੈਸ਼ ਪੈਸੇ ਦਿੱਤੇ ਗਏ ਆ ਪ੍ਰਤੀ ਏਕੜ ਦੇ ਹਿਸਾਬ ਨਾਲ ਕਿੰਨੀ ਕੁ ਇੱਥੇ ਨੁਕਸਾਨ ਹੋਇਆ ਸੀਗਾ ਕਿਵੇਂ ਦਾ ਮਹਿਸੂਸ ਹੋ ਰਿਹਾ ਜੀ? ਵੇਖੋ ਇਸ ਪਿੰਡ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਵਾ ਪਰ ਜਿੰਨਾ ਵੀ ਨੁਕਸਾਨ ਹੋਇਆ ਵਾ ਸਾਰਾ ਭਾਰਤ ਨਹੀਂ ਸੱਕਦੇ ਵੀ ਪਰ ਜਿੰਨਾ ਵੀ ਘੱਟੋ-ਘੱਟ ਸਾਡੇ ਕੋਲ ਇਹਨਾਂ ਦੀ ਸੇਵਾ ਕਰਨ ਵਾਸਤੇ ਸਾਨੂੰ ਮੌਕਾ ਮਿਲਿਆ ਵਾ ਉਹ ਅਸੀਂ ਕੈਸ਼ ਪੈਸੇ ਪ੍ਰਤੀ ਏਕੜ 3000 ਦੇ ਹਿਸਾਬ ਨਾਲ ਦਿੱਤੇ ਆ ਤੇ ਜੇ ਕੋਈ ਰਹਿ ਵੀ ਗਿਆ ਵਾ ਤੇ ਉਹਨੂੰ ਦੁਬਾਰਾ ਫੇਰ ਅਸੀਂ ਆਵਾਂਗੇ ਤੇ ਜੋ ਵੀ ਜੋ ਵੀ ਰਹਿੰਦਾ ਵਾ ਉਹਨੂੰ 3 ਏਕੜ ਦੇ 3000 ਏਕੜ ਦੇ ਹਿਸਾਬ ਨਾਲ ਉਹ ਮੁਆਵਜ਼ਾ ਦਿੱਤਾ ਜਾਊਗਾ ਇਹ ਸਰਕਾਰ ਵੱਲੋਂ ਕੋਈ ਨਹੀਂਗਾ ਇਹ ਸਾਡੀ ਹਰਸ਼ਾ ਸ਼ੀਨਾ ਵਿੱਚ ਲੱਕ ਲਾਦੀ ਟੀਮ ਸਰਕਾਰ ਗਰシャン ਸਿੰਘ ਸ਼ੀਨੇ ਦੇ ਸਾਥ ਨਾਲ ਚੱਲਦੇ ਆ ਤੇ ਅੰਗਾ ਜੋ ਵੀ ਇਸ ਪਿੰਡ ਦਾ ਕੋਈ ਹੋਰ ਵੀ ਨੁਕਸਾਨ ਜਿਤਨਾ ਕੋਈ ਗਾਂ ਹੁਣ ਕਣਕ ਨਹੀਂ ਬੀਜੀ ਜਾਣੀ ਉਹਦਾ ਵੀ ਅਸੀਂ ਉਦੋਂ ਜਦੋਂ ਨਾ ਕਣਕ ਬੀਜੀ ਜਾਊਗੀ ਉਹਦਾ ਆ ਕੇ ਜੋ ਵੀ ਥੋੜਾ ਬੋੜਾ ਜੋ ਵੀ ਸਰਦਾ ਪੁੱਜਦਾ ਹੋਊਗਾ ਉਹਦੀ ਮਤ ਕੀਤੀ ਜਾਊਗੀ ਹੋਰ ਬਾਕੀ ਇੰਨਾ ਹੀ ਕਹਿਣਾ ਚਾਹੁੰਦਾ ਸੀਗਾ 10 ਹਾਂਜੀ ਕੀ ਨਾਮ ਹੈ ਜੀ ਤੁਹਾਡਾ ਅੱਜ ਤੁਸੀਂ ਸੇਵਾ ਕਰਨ ਪਹੁੰਚੇ ਹੋ ਕੀ ਕਹਿਣਾ ਚਾਹੁੰਦੇ ਹੋ ਕੀ ਹਾਲਾਤ ਨੇ ਪਿੰਡ ਦੇ ਜੀ ਹੁਣ ਮੇਰਾ ਨਾ ਬਲਜੀਤ ਸਿੰਘ ਹੈ ਜੀ ਹਰਸ਼ਾ ਸ਼ੀਨਾ ਤੋਂ ਅਸੀਂ ਆਏ ਹਾਂ ਅਸੀਂ ਮੈਂ ਵੀ ਇੱਕ ਜਿਹੜੀ ਸੇਵਾ ਕਰੀ ਕਮੇਟੀ ਉਹਦੀ ਟੀਮ ਮੈਂਬਰ ਹੀ ਹਾਂ ਮੈਂ ਜੀ ਜੀ ਅਸੀਂ ਗੁਰਚਰਨ ਸਿੰਘ ਚੀਨਾ ਜੀ ਦੇ ਨਾਲ ਮਿਲ ਕੇ ਜਿਹੜੀ ਗ੍ਰਾਹੀ ਸਾਨੂੰ ਪਿੰਡ ਚ ਹੋਈ ਜਾਂ ਉਹਨਾਂ ਦਿੱਤੀ ਆ ਉਹ ਪਿੰਡ ਚੋਂ ਦੋਹਾਂ ਪਿੰਡਾਂ ਚੋਂ ਪਿੰਡ ਮੋਤਲੇ ਤੇ ਚੱਕ ਆਲਚੋਂ ਡਿਟੇਲ ਲੈ ਕੇ ਜਿਹੜੀ ਅਸੀਂ ਲਿਸਟਾਂ ਬਣੀਆਂ ਜਿਹੜੀਆਂ ਮੇਰੇ ਕੋਲ ਰਿਕਾਰਡ ਹੈ ਪੂਰਾ ਇਹਦੇ ਮੁਤਾਬਕ ਅਸੀਂ ਰਕਵੇ ਦੇ ਹਿਸਾਬ ਨਾਲ ਜੋ ਵੀ ਸੰਗਤ ਦਾ ਪੈਸਾ ਵੰਡਦਾ ਸੀ ਇੱਕ ਇੱਕ ਬੰਦੇ ਨੂੰ ਅਸੀਂ ਮੋਤਲੇ ਪਿੰਡ ਚ ਇਸ਼ੂ ਕਰ ਦਿੱਤਾ ਅੱਗੇ ਅਸੀਂ ਕਿੰਨਾ ਜੀ ਐਸਾ ਪ੍ਰਤੀ ਇਹਨਾਂ ਨੂੰ ਕਰੀਬ 10 ਲੱਖ ਰੁਪਿਆ ਮੋਤਲਪਿੰਡ ਚ ਹੋ ਗਿਆ ਜੀ ਸਾਡਾ ਇਹ ਇਹਨਾਂ 1 ਏਕੜ ਦੇ ਰਹੇ ਹਾਂ ਜੀ ਅਸੀਂ ਪ੍ਰਤੀ ਏਕੜ ਬੇਸ਼ੱਕ ਅੱਧਾ ਕਿੱਲਾ ਤੱਕ ਆਦਮੀ 3000 ਹੈ ਇੱਕ ਲੈਵਲ ਹੀ ਰੱਖਿਆ ਇੱਕ ਤੱਕ ਉਹਦੇ ਬਾਅਦ 5 ਏਕੜ ਤੱਕ ਮਤਲਬ 15000 ਰੁਪਿਆ ਹਰ ਏਕੜ ਦਾ 3000 ਰੁਪਿਆ 5 ਤੋਂ ਉੱਪਰ ਨਹੀਂ ਕੀ ਨਾਮ ਹੈ ਜੀ ਅੱਜ ਤੁਹਾਨੂੰ ਸਹਾਇਤਾ ਰਾਸ਼ੀ ਦਿੱਤੀ ਗਈ ਹੈ ਕੀ ਕਹਿਣਾ ਚਾਹੋਗੇ ਮੇਰਾ ਨਾਮ ਬਲਜੀਤ ਸਿੰਘ ਹੈ ਜੀ ਮੇਰਾ ਡੈਡੀ ਦਾ ਨਾਮ ਸਤਾ ਜਸਵੀਰ ਸਿੰਘ ਹੈ ਜੀ ਅਸੀਂ ਇਸ ਸਰਦਾਰ ਗੁਚਰਨ ਸਿੰਘ ਸ਼ੀਨਾ ਜੀ ਦਾ ਬਹੁਤ-ਬਹੁਤ ਧੰਨਵਾਦ ਕਰਦੇ ਆ ਜੀ। ਇਹਨਾਂ ਨੇ ਸਾਨੂੰ ਮਾਇਤ ਦੇ ਕੇ ਸਾਨੂੰ ਤੇਰਾ ਖਰਚਾ ਦੇ ਕੇ ਬਹੁਤ-ਬਹੁਤ ਧੰਨਵਾਦ ਹੈ ਇਹਨਾਂ ਦਾ ਜਿਹੜਾ ਇਹਨਾਂ ਨੇ ਆਪਣੇ ਸੇਵਾ ਦੇ ਵਿੱਚੋਂ ਆਪਣੇ ਰਾਸ਼ੀ ਦਿੱਤੀ ਹੈ ਜੀ। ਬਹੁਤ-ਬਹੁਤ ਧੰਨਵਾਦ ਇਹਨਾਂ ਦਾ। ਮੈਂ ਇੱਕ ਬੇਨਤੀ ਜ਼ਰੂਰ ਕਰੂੰਗਾ ਕਿ ਸਾਡੇ ਕੋਲ ਖਾਦਾ ਪ੍ਰਬੰਧ ਨਹੀਂ ਕੋਈ ਵੀ। ਕਿਉਂਕਿ ਨਾ ਤੇ ਕੋਈ ਹੜ੍ਹ ਤੀਏ ਬਾਹ ਫੜਦਾ ਸਾਡੀ ਤੇ ਨਾ ਕੋਈ ਸਰਕਾਰ ਫੜਦੀ ਹੈ ਜੀ। ਇਹਨਾਂ ਮੈਂ ਇਹੋ ਬੇਨਤੀ ਕਰਾਂਗਾ ਕਿ ਸਾਨੂੰ ਥੋੜੀ-ਬੋਧੀ ਖਾਦ ਦੇ ਕੇ ਵੀ ਤੇ ਸਾਢੇ ਕੁਛ ਨੁਕਸਾਨ ਕੀਤਾ ਜਾਵੇ ਨੁਕਸਾਨ ਕਿੰਨਾ ਕਰੋਇਆ ਬਸ ਨੁਕਸਾਨ ਬਹੁਤ ਹੋਇਆ ਹੋਇਆ ਨੁਕਸਾਨ ਕਰਦੋਂ ਸਾਢੇ 750 ਕਿੱਲਾ ਪੈਈ ਸੀ ਜ਼ਮੀਰ ਸੀ ਪਿੰਡ ਦੀ ਜਿਹਦੇ ਵਿੱਚੋਂ ਸਾਢੇ 600 ਕਿੱਲਾ ਤੇ ਬਿਲਕੁਲ ਖਤਮ ਹੋ ਚੁੱਕਾ ਹੈ ਹਾਂਜੀ ਬਪੂ ਜੀ ਕੀ ਨਾਮ ਹੈ ਤੇ ਅੱਜ ਤੁਹਾਡੇ ਪਿੰਡ ਸਮਾਰਸੇ ਵੀ ਆਏ ਨੇ ਤਾਂ ਉਹਨਾਂ ਨੇ ਆ ਕੇ ਤੁਹਾਨੂੰ ਜਿਹੜੇ ਤੁਹਾਡੇ ਕਿਸਾਨ ਨੇ ਜਿਨ੍ਹਾਂ ਦੀਆਂ ਫਸਲਾਂ ਬਰਬਾਦ ਹੋ ਗਈਆਂ ਸੀ ਜਿਆਨਾਂ ਨੂੰ ਸਹਾਇਤਾ ਰਾਸ਼ੀ ਦਿੱਤੀ ਹੈ ਕੀ ਜਾਣਨਾ ਚਾਹੋਗੇ ਬਹੁਤ ਵੱਡੀ ਮਦਦ ਕੀਤੀ ਹੈ ਇਹ ਕਹੁੰਦੇ ਆ ਇੰਨੀ ਦੀ ਕਿਤੋਂ ਆਸ ਹੀ ਨਹੀਂ ਸਾਨੂੰ ਜਿੰਨੀ ਇਹਨਾਂ ਸਾਡੀ ਕਰਤੀ ਹੈ ਨਾ ਇੰਨੀ ਸਾਨੂੰ ਕਿਦੋਂ ਵੀ ਨਹੀਂ ਆਸ ਸਾਨੂੰ ਪਾਲੀ ਦੇ ਹਿਸਾਬ ਨਾਲ 33000 ਰੁਪਿਆ ਕਿੱਲੇ ਪਰਤੀ ਦੇਤਾ ਸਾਡੇ ਪਾਲੀ ਦਾ ਕੀ ਰੇਟ ਐ ਇੰਨਾ ਹੀ ਚੱਲਦਾ ਜੀ ਨਹੀਂ ਬਜਾਈ ਦਾ ਤਾਂ ਅਜੇ ਸਾਨੂੰ ਡਾਈ ਦੀ ਆਸ ਹੀ ਨਹੀਂ ਮਿਲਣੀ ਹੈ ਕਿ ਨਹੀਂ ਮਿਲਣੀ ਜੀ ਬੀ ਆਉਣੇ ਪਰ ਸਾਨੂੰ ਅਜੋਨਾ ਬਹੁਤ ਵੱਡੀ ਮਸਤ ਕੀਤੀ ਆ ਅਸੀਂ ਪਾਲੀਆਂ ਬਹੁਣ ਜੋਗੇ ਹੋ ਗਏ ਆ ਠੀਕ ਹੈ ਉਹਨੇ ਚਰ ਨੂੰ ਕੋਈ ਹੋਰ ਉਹਨੇ ਕਮ ਚੱਲ ਪੂਗਾ ਕਿ ਉਹ ਬਰਬਾਦੀ ਹੋਈ ਸੀਗੀ ਬਹੁਤ ਤਗੜੀ ਬਰਬਾਦੀ ਉੱਥੇ ਵੇਖੋ ਸਾਹਮਣੇ ਪਾਣੀ ਕਿੰਨਾ ਖਲਾ ਅਜੇ ਵੀ ਜਾ ਕੇ ਵੇਖੋ ਉੱਥੇ ਸਾਡਾ ਵੀ ਰਗਵਾ 5 6 ਕਿਲੋ ਬੀਜੇ ਨਹੀਂ ਜਾਣਾ ਹਾਂ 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 ਚਲੋ ਤੁਹਾਨੂੰ ਵਿਖਾਉਂਦੇ ਹਾਂ ਜੇ ਵੇਖਣਾ ਚਾਹੁੰਦੇ ਹੋ ਤੇ ਇੱਕ ਤਾਂ ਕਿਸੇ ਨੇ ਗੋਦ ਲਿਆ ਸੀਗਾ ਪਿੰਡੇ ਇਹ ਜਾਂ ਨਹੀਂ ਜੀ ਨਹੀਂ ਕਿਸੇ ਕੋ ਆਇਆ ਹੀ ਨਹੀਂ ਅਜੇ ਤੱਕ ਇਹ ਬਸ ਇਹ ਨਾਮ ਦੇ ਵਿੱਚ ਹੀ ਸੀਗਾ ਵੀ ਲਿਆ ਜੀ ਸਾਰੇ ਕਹਿੰਦੇ ਸੀ ਹਾਂ ਜੀ ਹਾਂ ਜੀ ਹਾਂ ਜੀ ਸਭ ਕੁਝ ਇਹਨਾਂ ਦੀ ਪਹਿਲਾ ਰਾਚੀ ਜੜੀ ਆ ਹਾਂ ਰਾਸ਼ਨ ਪਾਣੀ ਆਉਂਦਾ ਰਿਹਾ ਵੀ ਐਵੇਂ ਕਹਦੀਏ ਨਹੀਂ ਆਇਆ ਪਰ ਆ ਜੋ